ਕਿ ਅਸੀਂ ਇਕੱਲੇ ਜੱਟ ਸਿੱਖ ਲੈ ਲਿਆ। ਕਿਹੜੇ ਅਸੀਂ ਦੋ ਤਿੰਨ ਹੈਗੇ ਜੱਟ ਸਿੱਖ, ਬਾਕੀ ਸਾਰੇ ਹਿੰਦੂ ਸਾਡੇ ਭਰਾ ਨੇ।
ਨਹੀਂ, ਸਵਾਲ ਇਹ ਕਿ ਜਦੋਂ ਜਦੋਂ ਮੁੱਖ ਮੰਤਰੀ ਬਣਦਾ ਤਾਂ ਉਸ ਵੇਲੇ ਜੱਟ ਲੀਡਰ ਹੀ ਕੰਮ ਆਉਂਦਾ ਨਾ, ਬਾਕੀ ਨਜ਼ਰ ਨਹੀਂ ਆਉਂਦਾ ਕੋਈ।
ਪੂਰੇ ਹਿੰਦੁਸਤਾਨ ਭਰ ਦੇ ਵਿੱਚੋਂ ਇੱਕੋ ਹੀ ਹੈ ਜਿਹਨੂੰ ਆਪਾਂ ਪੰਜਾਬੀ ਤੇ ਜੱਟ ਸਿੱਖ ਦੀ ਸਟੇਟ ਕਹਿੰਦੇ ਆ, ਤੇ ਉਹ ਜਿਹਨੂੰ ਕਹਿੰਦੇ ਹੈਗੇ ਆ ਕਿ ਨਹੀਂ, ਮੈਂ ਮੰਨਦੀ ਹਾਂ ਕਿ ਇੱਕ ਜਾਂ ਦੋ ਪਰਸੈਂਟ ਹੋਵਾਂਗੇ ਅਸੀਂ, ਇੱਕ ਦੋ ਪਰਸੈਂਟ ਹੋਵਾਂਗੇ, ਇੱਕੋ ਹੀ ਸਟੇਟ ਹੈ।
ਹਾਂ, ਤੇ ਜੱਟ ਕਿੰਨੇ ਕਿੰਨੇ ਪਰਸੈਂਟ ਹੈਗੇ ਨੇ ਵੈਸੇ ਦੱਸੋ ਨਾ। ਤੇ ਅਕਾਲੀਆਂ ਨੂੰ ਵੀ ਜੱਟ ਮਿਲਦਾ, ਤੁਹਾਨੂੰ ਵੀ ਜੱਟ ਮਿਲਦਾ।
ਜੇ ਹੁਣ ਅਸੀਂ ਆਪਣੀ ਸਟੇਟ ਚ ਆਖੀਏ ਕਿ ਇੱਥੇ ਨਹੀਂ, ਬਹੁਤ ਸਾਰੀਆਂ ਸਟੇਟਾਂ 'ਚ ਦਲਿਤ ਚੀਫ ਮਿਨਿਸਟਰ ਬਣੇ ਹੋਏ ਨੇ।
ਦਲਿਤ ਸਭ ਤੋਂ ਜ਼ਿਆਦਾ ਹੈ, ਜੱਟਾਂ ਤੋਂ ਜ਼ਿਆਦਾ ਨੇ, ਦੋ ਗੁਣਾ ਨੇ। ਨਹੀਂ ਤਾਂ ਮੈਂ ਤੁਹਾਡੀ, ਤੁਸੀਂ ਸੈਕੂਲਰ ਦੀ ਜੋ ਗੱਲ ਕਹੀ ਕਿ ਅਸੀਂ ਸਾਰੀ ਪਾਰਟੀਆਂ 'ਚ ਵਿਸ਼ਵਾਸ ਕਰ, ਦਲ ਸਾਰੀ ਜਾਤੀਆਂ 'ਚ ਵਿਸ਼ਵਾਸ ਕਰਦੇ ਹਾਂ, ਹਰ ਚੀਜ਼ ਕਰਦੇ ਹਾਂ, ਪਰ ਇਹ ਕਿਸ ਤਰ੍ਹਾਂ ਹੈ ਕਿ ਹਰ ਪਾਰਟੀ ਦਾ ਆਦਮੀ ਚਾਹੁੰਦਾ ਕਿ ਜੱਟ ਹੀ ਲੀਡਰ ਬਣੇ ਇੱਥੇ?
ਜੇ ਜੰਮੂ ਕਸ਼ਮੀਰ ਦੇ ਵਿੱਚ ਆਪਾਂ ਆਖੀਏ ਮੁਸਲਮਾਨ ਨਹੀਂ ਬਣੂਗਾ। ਹਾਂਜੀ, ਦੇਖੋ, ਸਾਰੇ ਹਿੰਦੁਸਤਾਨ 'ਚ ਨਹੀਂ, ਅਸੀਂ ਕਿਸੇ ਥਾਂ ਤੇ ਡਿਮਾਂਡ ਨਹੀਂ ਕੀਤੀ।
ਮੈਂ ਪੰਜਾਬ ਦੀ ਗੱਲ ਕਰ ਰਿਹਾ,
ਦਿੱਲੀ ਵਿੱਚ ਹਿੰਦੂ ਆਪਣੇ ਸ਼ੀਲਾ ਦੀਕਸ਼ਿਤ ਜੀ ਵੀ ਰਹੇ ਜਾਂ ਹੋਰ ਵੀ ਰਹੇ ਨੇ, ਅੱਜ ਤੱਕ ਜਾਟ ਰਿਹਾ।
ਮੈਂ ਪੰਜਾਬ ਦੇ ਇਲੈਕਸ਼ਨ ਦੀ ਗੱਲ ਕਰ ਰਿਹਾ।
ਪੰਜਾਬ ਇੱਕ ਨਿੱਕੀ ਜਿਹੀ ਸਟੇਟ ਹੈ, ਪੰਜਾਬ ਵਿੱਚ ਇਨਜਸਟਿਸ ਹੋਊਗਾ ਜੇ ਇੱਥੇ ਪੰਜਾਬ ਦੇ ਵਿੱਚ ਆਪਣਾ ਜੱਟ ਸਿੱਖ ਨੂੰ ਨਾ ਬਣਾਇਆ ਜਾਵੇ। ਜੰਮੂ ਕਸ਼ਮੀਰ 'ਚ ਇਨਜਸਟਿਸ ਹੋਊਗਾ ਜੱਟ।
ਨਹੀਂ, ਜੱਟ ਸਿੰਘ ਨੂੰ ਕਿਉਂ ਬਣਾਇਆ ਜਾਵੇ?
ਮੈਂ ਇਸੇ ਲਈ ਮੈਂ ਗੱਲ ਕਰਦੀ ਹਾਂ ਨਾ ਕਿ ਅਸੀਂ ਵੀ ਸਾਡੇ।
ਸਭ ਤੋਂ ਜ਼ਿਆਦਾ ਉਹ ਨਹੀਂ ਹੈਗੇ, ਦਲਿਤ ਸਭ ਤੋਂ ਜ਼ਿਆਦਾ ਨੇ।
ਲਾਹਨਤ ਆ ਓਏ, ਲਾਹਨਤ ਆ, ਲੱਖ ਲਾਹਨਤ ਆ, ਸ਼ੇਮ ਸ਼ੇਮ ਸ਼ੇਮ। ਆਖੇ ਪੰਜਾਬ ਦਾ ਸੀਐਮ ਜੱਟ ਹੋਣਾ ਚਾਹੀਦਾ, ਪੰਜਾਬ ਦਾ ਮੁੱਖ ਮੰਤਰੀ ਜੱਟ ਸਿੱਖ ਹੋਣਾ ਚਾਹੀਦਾ, ਹੋਰ ਨਹੀਂ ਕੋਈ ਹੋਣਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ, ਇਸ ਪੰਜਾਬ ਪੰਜਾਬੀਅਤ ਸਿੱਖੀ ਦੇ ਕਾਤਲ ਲੋਕ। ਮੁਰਦਾ ਬੋਲੂ ਕਫਨ ਪਾੜੂ। ਦਰਅਸਲ ਇਹ ਜ਼ਮੀਰ ਤੋਂ, ਇਖਲਾਕ ਤੋਂ ਗਿਰ ਚੁੱਕੇ ਲੋਕ ਹਨ, ਜਿਹੜੇ ਗੁਰੂ ਸਾਹਿਬ ਦੇ ਸਿੱਖ ਸ਼ਬਦ ਨੂੰ ਅਪਵਿੱਤਰ ਕਰਨ ਵਾਸਤੇ, ਗੁਰੂ ਦੀ ਸਿੱਖੀ ਦਾ ਕਤਲ ਕਰਨ ਵਾਸਤੇ ਇਹ ਰਾਜਨੀਤਿਕ ਲੀਡਰ, ਇਹ ਧਰਮ ਦੇ ਠੇਕੇਦਾਰ ਸਭ ਰਲੇ ਹੋਏ ਨੇ। ਇਹ ਜਿੰਨੀਆਂ ਵੀ ਮਨੂਵਾਦੀ ਪਾਰਟੀਆਂ ਆ, ਚਾਹੇ ਨੀਲੀ ਪੱਗ ਵਾਲੀ ਪਾਰਟੀ ਆ ਤੇ ਚਾਹੇ ਹੈਗੀ ਚਿੱਟੀ ਪੱਗ ਵਾਲੀ, ਇਹ ਪੱਕੀਆਂ ਮਨੂਵਾਦੀ, ਬਿੱਪਰਵਾਦੀ, ਬ੍ਰਾਹਮਣਵਾਦੀ ਪਾਰਟੀਆਂ, ਜਿਨ੍ਹਾਂ ਦਾ ਏਜੰਡਾ ਗੁਰੂ ਦੀ ਸਿੱਖੀ ਦਾ ਕਤਲ ਕਰਨਾ ਆ ਤੇ ਜਾਤ ਪਾਤ, ਊਚ ਨੀਚ ਭੇਦਭਾਵ ਨੂੰ ਪ੍ਰਮੋਟ ਕਰਨਾ ਆ। ਠੀਕ ਨਹੀਂ? ਤੇ ਹੁਣ ਇਹ ਦੇਖੋ ਵੀ ਕਿੰਨਾ ਚੰਗਾ ਹੁੰਦਾ ਬੀਬੀ ਜੇ ਕਹਿੰਦੀ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਪੰਜਾਬੀ ਹੋਣਾ ਚਾਹੀਦਾ, ਇੱਕ ਸਿੱਖ ਹੋਣਾ ਚਾਹੀਦਾ ਹੈ। ਤੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੀਡਰਾਂ ਨੂੰ ਜਿਹੜੇ ਆਪਣੇ ਆਪ ਨੂੰ ਸਿੱਖ ਪਰਿਵਾਰਾਂ ਦੇ ਜਾਂ ਸਿੱਖ ਲੀਡਰ ਜਾਂ ਪੰਜਾਬ ਦੀ ਨੁਮਾਇੰਦਗੀ ਕਰਦੇ ਨੇ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਸ ਧਰਤੀ ਤੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਆ, ਜ਼ਾਤ ਪਾਤ, ਊਚ ਨੀਚ ਭੇਦਭਾਵ ਮਨੂ ਬ੍ਰਾਹਮਣ ਦੇ ਚਲਾਏ ਹੋਏ ਵਰਣ ਵੰਡ ਕਾਸਟ ਸਿਸਟਮ ਦੀਆਂ ਸਤਿਗੁਰ ਨੇ ਜੜ੍ਹਾਂ ਨੂੰ ਪੱਟ ਕੇ ਸੂਰਜ ਵੱਲ ਨੂੰ ਕਰ ਦਿੱਤਾ ਹੋਵੇ, ਤੇ ਅੱਜ ਉਸ ਗੁਰੂ ਨੂੰ ਇਹ ਲੋਕ ਇੱਕ ਲਲਕਾਰ ਮਾਰ ਰਹੇ ਨੇ, ਵੰਗਾਰ ਰਹੇ ਆ ਕਿ ਐ ਗੁਰੂ ਗੋਬਿੰਦ ਸਿੰਘ, ਫੇਰ ਕੀ ਹੋਇਆ ਜੇਕਰ ਤੂੰ ਖਾਲਸਾ ਪੰਥ ਦੀ ਸਿਰਜਣਾ ਕਰਕੇ ਜਾਤ ਪਾਤ ਦਾ ਖਾਤਮਾ ਕੀਤਾ ਸੀ, ਪਰ ਸਾਨੂੰ ਵੀ ਹੁਕਮ ਆ ਸਾਡੇ ਗੁਰੂ ਮਨੂ ਬ੍ਰਾਹਮਣ ਦਾ ਕਿ ਤੁਹਾਡੇ ਦਿੱਤੇ ਹੋਏ ਸਿੱਖ ਸ਼ਬਦ ਨੂੰ ਅਸੀਂ ਆਪ ਪਵਿੱਤਰ ਕਰਨ ਵਾਸਤੇ, ਉਹਦੀ ਜਖੜਾਂ ਪੱਟਣ ਵਾਸਤੇ, ਨੁਕਸਾਨ ਕਰਨ ਵਾਸਤੇ ਤੇਰੇ ਦਿੱਤੇ ਹੋਏ ਸਿੱਖ ਸ਼ਬਦ ਦੇ ਨਾਲ ਅਸੀਂ ਮਨੂ ਬਾਹਮਣ ਦਾ ਦਿੱਤਾ ਹੋਇਆ ਆਇਡੈਂਟੀ ਕਾਰਡ, ਮਨੂ ਬਾਹਮਣ ਦੀ ਭਾਰਤੀ ਮੂਲ ਨਿਵਾਸੀ ਲੋਕਾਂ ਨੂੰ ਕੱਢੀ ਹੋਈ ਗਾਲ, ਜਾਤ ਰੂਪੀ ਸ਼ਬਦ ਜਿਹੜਾ ਅਸੀਂ ਜ਼ਰੂਰ ਵਰਤਾਂਗੇ, ਠੋਕ ਵਜਾ ਕੇ ਲਗਾਵਾਂਗੇ। ਉਹਦੇ ਆਧਾਰ ਤੇ ਹੀ ਅਸੀਂ ਅਲੱਗ-ਅਲੱਗ ਜਾਤਾਂ ਦੀਆਂ ਜਾਤ ਸਭਾਵਾਂ ਵੀ ਬਣਾਵਾਂਗੇ, ਜਿਵੇਂ ਕਿ ਜੱਟ ਮਹਾਸਭਾ, ਚਮਾਰ ਮਹਾਸਭਾ, ਰਾਮਗੜੀਆ ਮਹਾਸਭਾ ਜਾਂ ਹੋਰ ਵੀ ਕਈ ਜਾਤਾਂ ਦੇ ਨਾਮਾਂ ਤੇ ਬਣੀਆਂ ਹੋਈਆਂ ਇਹੋ ਜਿਹੀਆਂ ਆਰਗੇਨਾਈਜੇਸ਼ਨ ਜਿਹੜੀਆਂ ਆ। ਤੇ ਫਿਰ ਜਾਤਾਂ ਦੇ ਆਧਾਰ ਅਲੱਗ-ਅਲੱਗ ਅਸੀਂ ਗੁਰਦੁਆਰੇ ਬਣਵਾ ਵੀ ਦਿੱਤੇ ਆ ਤੇ ਹੋਰ ਵੀ ਬਣਵਾਵਾਂਗੇ, ਅਲੱਗ-ਅਲੱਗ ਸਿਵੇ ਵੀ ਕਰਵਾ ਦਿੱਤੇ ਆ ਤੇ ਆਉਣ ਵਾਲੇ ਸਮੇਂ 'ਚ ਜੇ ਕਿਤੇ ਇਕੱਠੇ ਹੋਏ ਵੀ ਸਿਵੇ ਸਾਰੇ ਲੋਕਾਂ ਦੇ ਅਲੱਗ-ਅਲੱਗ ਅਸੀਂ ਕਰਾਵਾਂਗੇ, ਅਲੱਗ-ਅਲੱਗ ਜੰਜ ਘਰ ਤੇ ਗੀਤ ਗਾਣੇ ਫਿਲਮਾਂ ਵੀ ਅਸੀਂ ਜਾਤ ਦੇ ਆਧਾਰ ਤੇ ਕਢਵਾਵਾਂਗੇ, ਅਸੀਂ ਪ੍ਰਮੋਟ ਕਰਾਂਗੇ ਤਾਂ ਕਿ ਐ ਗੁਰੂ ਗੋਬਿੰਦ ਸਿੰਘ ਜੀ ਤੇਰੇ ਖਾਲਸਾ ਸਿੱਖ ਪੰਥ ਜੋ ਸਿੱਖੀ ਦਾ ਸਿਧਾਂਤ ਹੈ ਅਸੀਂ ਉਹਨੂੰ ਜੜ੍ਹੋਂ ਤੋਂ ਪੱਟਾਂਗੇ। ਇਹਨਾਂ ਲੋਕਾਂ ਨੇ ਫੈਸਲਾ ਕੀਤਾ ਹੋਇਆ ਆ ਅੰਦਰ ਖਾਤੇ ਆਰ ਐਸ ਐਸ ਦੇ ਏਜੰਡਿਆਂ ਨੂੰ ਇਹ ਲੋਕ ਪ੍ਰਮੋਟ ਕਰਦੇ, ਲਾਗੂ ਕਰ ਰਹੇ ਨੇ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ। ਗੁਰੂ ਦਾ ਜਿਹੜਾ ਸਿੱਖ ਸਿਧਾਂਤ ਆ, ਸਿੱਖ ਸਿਧਾਂਤ ਰੂਪੀ ਮਿਆਨ ਦੇ ਵਿੱਚ ਵੀਰੋ ਇੱਕ ਤਲਵਾਰ ਪੈ ਸਕਦੀ, ਦੋ ਤਲਵਾਰਾਂ ਕਦੇ ਕਿਸੇ ਮਿਆਨ ਦੇ ਵਿੱਚ ਨਹੀਂ ਪੈਂਦੀਆਂ ਹੁੰਦੀਆਂ। ਜੇ ਦੋ ਤਲਵਾਰ ਪਾ ਦੋ ਤਲਵਾਰਾਂ ਪਾਵਾਂਗੇ ਕ੍ਰੈਸ਼ ਹੋਣਗੀਆਂ ਇੱਕ ਮਿਆਨ ਦੇ ਵਿੱਚ, ਕਰੇ ਮਿਆਨ ਵੀ ਟੁੱਟ ਜਾਵੇਗਾ। ਪਰ ਇਹ ਹਰਦੂ ਲਾਹਨਤ ਇਹੋ ਜਿਹੇ ਲੋਕਾਂ ਦੇ ਜਿਹੜੇ ਸਿੱਖ ਸਿਧਾਂਤ ਰੂਪੀ ਮਿਆਨ ਦੇ ਵਿੱਚ ਜਾਤ ਦੀ ਤਲਵਾਰ ਵੀ ਪਾਉਣਾ ਚਾਹੁੰਦੇ ਤੇ ਸਿੱਖੀ ਦੀ ਤਲਵਾਰ ਵੀ ਪਾਉਣਾ ਚਾਹੁੰਦੇ ਆ, ਤੇ ਪਾਈ ਆ ਇਹਨਾਂ ਨੇ। ਤੇ ਉਹਦਾ ਰਿਜ਼ਲਟ, ਉਹਦਾ ਨੁਕਸਾਨ ਆਪ ਸਾਰੇ ਵੇਖ ਸਕਦੇ ਆ ਕਿ ਉਹ ਸਮਾਂ ਸੀ ਕਦੋਂ ਜਦੋਂ ਸਿੱਖ ਜਿਹੜਾ ਆ ਪੰਜ ਛੇ ਪਰਸੈਂਟ ਭਾਰਤ ਦੇਸ਼ ਦੇ ਵਿੱਚ ਸੀਗਾ ਤੇ ਅੱਜ ਇਹਨਾਂ ਦੀਆਂ ਇਹੋ ਜਿਹੇ ਲੋਕਾਂ ਦੀਆਂ ਲੀਡਰਾਂ ਦੀਆਂ ਗਦਾਰੀਆਂ ਕਾਰਨ ਅੱਜ ਜਿਹੜਾ ਸਿੱਖ ਆ ਉਹ ਇੱਕ ਤੋਂ ਵੀ ਡੇਢ ਇੱਕ ਡੇਢ ਪਰਸੈਂਟ ਰਹਿ ਗਿਆ। ਬਰਬਾਦੀ ਦੇ ਕੰਢੇ ਤੇ ਖੜਾ ਕਰ ਦਿੱਤਾ ਇਹਨਾਂ ਲੋਕਾਂ ਨੇ ਲਿਆ ਕੇ। ਦੇਖੋ, ਜਾਤ ਜਿਹੜੀ ਆ ਸਿੱਖ ਦੀ ਤਾਂ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਹੈ ਉਹ ਸਿੱਖ ਨਹੀਂ ਹੈਗਾ। ਗੁਰੂ ਸਾਹਿਬ ਕਹਿੰਦੇ ਕਿ ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਕਿ ਸਿੱਖ ਦੀ ਜਿਹੜੀ ਜਾਤ ਆ ਉਹ ਗੁਰੂ ਦੀ ਵਿਚਾਰਧਾਰਾ ਆ। ਤੇ ਹੁਣ ਇਹ ਗੁਰੂ ਨਾਲੋਂ ਵੀ ਜ਼ਿਆਦਾ ਸਿਆਣੇ ਹੋ ਗਏ ਆ, ਇਹ ਆਪਣੇ ਆਪ ਨੂੰ ਗੁਰੂ ਨਾਲੋਂ ਵੀ ਜ਼ਿਆਦਾ ਇੰਟੈਲੀਜੈਂਟ ਸਮਝਦੇ ਆ ਕਿ ਗੁਰੂ ਦੇ ਦਿੱਤੇ ਹੋਏ ਪਵਿੱਤਰ ਸਿੱਖ ਸ਼ਬਦ ਦੇ ਨਾਲ ਆਪਣੀ ਜਾਤ ਲਗਾ ਰਹੇ ਨੇ, ਜਿਹੜਾ ਬਾਹਮਣ ਨੇ ਪੂਛ ਲਾ ਕੇ ਦਿੱਤੀ ਆ ਇਹਨਾਂ ਨੂੰ। ਇਹ ਹੈਰਾਨੀ ਦੀ ਇੱਕ ਦੁੱਖ ਵਾਲੀ ਗੱਲ ਆ ਵੀਰੋ, ਦੁੱਖ ਵਾਲੀ ਗੱਲ ਆ। ਅੱਜ ਸਿੱਖੀ ਦਾ ਘਾਣ ਕਰਨ ਵਾਸਤੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅੰਗਾਂ ਦੀਆਂ ਪਵਿੱਤਰ ਅੰਗਾਂ ਦੀ ਬੇਅਦਬੀ ਕੀਤੀ ਜਾ ਰਹੀ ਆ। ਪੰਜਾਬ ਨਸ਼ਿਆਂ ਦਾ ਅਖਾੜਾ ਬਣ ਗਿਆ, ਉੱਥੇ ਨਸ਼ਿਆਂ ਦੇ ਦਰਿਆ ਚੱਲ ਰਹੇ ਆ। ਪੰਜਾਬ ਦੀ ਜਵਾਨੀ ਪੰਜਾਬੀਅਤ ਖਤਮ ਕਰ ਦਿੱਤੀ ਗਈ ਹੈ। ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਸੇਫ ਨਹੀਂ ਹੈਗੀ, ਬੱਸਾਂ ਥੱਲੇ ਦੇ ਦੇ ਕੇ, ਬੱਸਾਂ 'ਚੋਂ ਬਾਹਰ ਸਿੱਟ ਸਿੱਟ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ ਆ, ਸ਼ਰੇਆਮ ਬਲਾਤਕਾਰ ਕੀਤੇ ਜਾ ਰਹੇ ਆ। ਇਹ ਸਾਰਾ ਕੁਝ ਇਹਨਾਂ ਲੋਕਾਂ ਦੇ ਸਦਕੇ ਹੀ ਹੋ ਰਿਹਾ, ਇਹਨਾਂ ਦੀਆਂ ਮਿਹਰਬਾਨੀਆਂ ਕਰਕੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਜ਼ਹਿਰ ਮਿਲਾਈ ਸੀ ਸਿੱਖਾਂ ਨੂੰ ਮਾਰਨ ਵਾਸਤੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਅਣਗਿਣਤ ਨਿਹੱਥੇ ਮਜ਼੍ਹਬੀ ਸਿੱਖਾਂ ਨੂੰ, ਰੰਗਰੇਟੇ ਗੁਰੂ ਕੇ ਬੇਟਿਆਂ ਨੂੰ ਇਹਨਾਂ ਨੇ ਮਾਰਿਆ। ਜਨਰਲ ਡਾਇਰ ਨੂੰ ਉਹਦੀ ਸਪੋਰਟ ਕੀਤੀ ਤੇ ਗੋਲੀਆਂ ਨਾਲ ਭੁੰਨ ਦਿੱਤਾ, ਤੇ ਉਸੇ ਕਾਤਲ ਜਨਰਲ ਡਾਇਰ ਦੇ ਗਲਾਂ 'ਚ ਸਰੋਪੇ ਪਾਏ ਇਹਨਾਂ ਨੇ, ਸਨਮਾਨਿਤ ਕੀਤਾ ਉਹਨੂੰ ਕਿ ਤੂੰ ਬਹੁਤ ਵਧੀਆ ਕੰਮ ਕੀਤਾ। ਇਹਨਾਂ ਦੇ ਵੱਡੇ ਵਡੇਰਿਆਂ ਨੇ, ਆ ਮਜੀਠੀਆ ਪਰਿਵਾਰਾਂ ਨੇ ਜਨਰਲ ਡਾਇਰ ਨੂੰ ਵੈਲਡਨ ਪਾਰਟੀਆਂ ਦਿੱਤੀਆਂ ਕਿ ਬਹੁਤ ਵਧੀਆ ਕੀਤਾ ਤੂੰ, ਇਹਨਾਂ ਮਜ਼੍ਹਬੀ ਸਿੱਖਾਂ ਰੰਗਰੇਟੇ ਗੁਰੂ ਕੇ ਬੇਟਿਆਂ ਨੂੰ ਮਾਰ ਦਿੱਤਾ। ਇਹ ਗੁਰੂ ਦੇ ਆਪਣੇ ਆਪ ਨੂੰ ਅਸਲੀ ਸਿੱਖ ਕਹਾਉਂਦੇ ਸੀ, ਅਸੀਂ ਅਸਲੀ ਸਿੱਖ ਇਸ ਧਰਤੀ ਦੇ ਉੱਪਰ ਨਹੀਂ ਰਹਿਣ ਦੇਣੇ। ਵੀਰੋ ਸੋਚੋ, ਉੱਠੋ, ਜਾਗੋ। ਅੱਜ ਇਹਨਾਂ ਲੋਕਾਂ ਨੇ ਦੇਖੋ ਹੁਣ ਕਿੱਡੀ ਚੰਗੀ ਗੱਲ ਹੁੰਦੀ ਕਿ ਜੇ ਇਹ ਬੀਬੀ ਕਹਿੰਦੀ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਇੱਕ ਸਿੱਖ ਹੋਣਾ ਚਾਹੀਦਾ, ਹਰ ਇੱਕ ਦਾ ਮਾਣ ਦੇ ਨਾਲ ਸਿਰ ਉੱਚਾ ਹੋਣਾ ਜਾਣਾ ਚਾਹੀਦਾ ਹੋਣਾ ਸੀਗਾ, ਪਰ ਨਹੀਂ, ਇਹਨਾਂ ਲੋਕਾਂ ਨੇ ਜਾਤ ਪਾਤ ਨੂੰ ਹੀ ਪ੍ਰਮੋਟ ਕਰਨਾ ਆ। ਤੇ ਉਹ ਲੋਕਾਂ ਦੀ ਮੈਂ ਤਾਂ ਕਹਿੰਦਾ ਅਣਖ ਤੇ ਗੈਰਤ ਮਰ ਚੁੱਕੀ, ਜਿਹੜੇ ਲੋਕ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਤੇ ਚਿੱਟੀਆਂ ਪੱਗਾਂ ਵਾਲਿਆਂ ਪਾਰਟੀਆਂ ਦੇ ਵਿੱਚ ਬੈਠੇ ਆ ਤੇ ਇਹਨਾਂ ਨੂੰ ਵੋਟਾਂ ਪਾਉਂਦੇ, ਜਿਹੜੇ ਲੀਡਰ ਬਣਦੇ, ਨੁਮਾਇੰਦੇ ਬਣਦੇ ਆ, ਜਾਂ ਤਾਂ ਉਹਨਾਂ ਦੀ ਅਣਖ ਤੇ ਜ਼ਮੀਰ ਗੈਰਤ ਮਰ ਚੁੱਕੀ ਆ। ਇਹਦਾ ਮਤਲਬ ਉਹ ਇਹਨਾਂ ਜੱਟ ਲੀਡਰਾਂ ਦੇ ਗੋਡੇ ਦੇ ਥੱਲੇ ਸੀਰੀ ਬਣ ਕੇ ਰਹਿਣਾ ਚਾਹੁੰਦੇ ਆ। ਉਹਨਾਂ ਦੀ ਜ਼ਮੀਰ ਖਤਮ ਹੋ ਚੁੱਕੀ ਹੈ। ਨਹੀਂ ਤਾਂ ਇੰਨੇ ਸਾਲਾਂ ਦੇ ਵਿੱਚ ਇਹ ਜਿਹੜਾ ਅੱਜ ਸ਼ਰੇਆਮ ਇਹ ਲੋਕ ਬੋਲ ਰਹੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਜੱਟ ਹੀ ਬਣੇਗਾ, ਤੇ ਬਾਕੀ ਲੋਕ ਕਿੱਥੇ ਗਏ ਹੋਏ ਨੇ? ਸਿੱਖ ਕਿੱਥੇ ਗਏ ਹੋਏ ਨੇ? ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਕੀ ਸਿੱਖ ਸਾਰੇ ਖਤਮ ਹੋ ਗਏ? ਨਹੀਂ, ਅੱਜ ਵੀ ਜਿਉਂਦੇ ਆ, ਪਰ ਇਹਨਾਂ ਨੇ ਦਬਾ ਕੇ ਰੱਖੇ ਹੋਏ ਆ। ਉਹਨਾਂ ਦੀ ਅਣਖ ਤੇ ਗੈਰਤ ਨੂੰ ਉਹ ਹਲੂਣਾ ਦੇਣਾ ਅਸੀਂ ਚਾਹੁੰਦੇ ਆ ਕਿ ਉੱਠੋ, ਜਾਗੋ, ਤੁਸੀਂ ਆਪਣੀ ਸਿੱਖੀ ਨੂੰ ਸੰਭਾਲੋ। ਉਹਨਾਂ ਨੇ ਤਾਂ ਇਹਨਾਂ ਲੋਕਾਂ ਨੇ ਮਨੂ ਸਮ੍ਰਿਤੀ ਦਾ ਰਾਜ ਲਾਗੂ ਕਰ ਦੇਣਾ ਇੱਥੇ। ਇਹ ਲੋਕ ਇਹ ਇਹ ਵੀ ਨਹੀਂ ਜਾਣਦੇ ਕਿ ਜਿਹੜੀ ਜਾਤ ਬਾਹਮਣ ਨੇ ਦਿੱਤੀ ਹੈ, ਇਹ ਇਹ ਇਸ ਤਰ੍ਹਾਂ ਆ ਵੀ ਜਿੱਦਾਂ ਇੱਕ ਕੁੱਤੇ ਦੇ ਪੂਛ ਲੱਗੀ ਉਹ ਹੁੰਦੀ ਆ। ਜਿੱਦਾਂ ਇੱਕ ਦਿਨ ਡਾਕਟਰ ਗੁਰਨਾਮ ਸਿੰਘ ਜੀ ਪ੍ਰਚਾਰ ਕਰਦੇ ਸੀਗੇ, ਉਹ ਕਹਿੰਦੇ ਕਿ ਜਿੱਡੀ ਵੱਡੀ ਬਾਹਮਣ ਦੀ ਦਿੱਤੀ ਹੋਈ ਜਾਤ ਰੂਪੀ ਪੂਛ ਆ, ਭਾਵ ਇਹ ਜਿੱਦਾਂ ਜਿੱਦਾਂ ਵੱਡੀ ਹੁੰਦੀ ਜਾਂਦੀ ਆ, ਉੱਚੀ ਜਾਤ ਹੁੰਦੀ ਜਾਂਦੀ ਆ, ਉਦਾਂ ਹੀ ਉਦਾਂ ਹੀ ਇਹ ਜਿਹੜੀ ਪੂਛ ਉੱਪਰ ਨੂੰ ਖੜੀ ਹੁੰਦੀ ਜਾਂਦੀ ਆ, ਐਨ ਆਕੜ ਕੇ ਉੱਪਰ ਨੂੰ ਖੜੀ ਹੋ ਜਾਂਦੀ ਆ, ਜਿੱਡੀ ਵੱਡੀ ਉਹਦੀ ਜਾਤ ਆ, ਜਿੱਡਾ ਵੱਡਾ ਬਾਹਮਣ ਵੱਲੋਂ ਦਿੱਤਾ ਹੋਇਆ ਆਇਡੈਂਟੀ ਕਾਰਡ ਆ ਸੋਸ਼ਲ ਸਟੇਟਸ ਦਾ। ਤੇ ਜਿੱਦਾਂ ਜਾਤ ਛੋਟੀ ਹੁੰਦੀ ਜਾਂਦੀ ਹੈ ਤੇ ਪੂਛ ਦਾ ਦੁੰਬ ਵੀ ਜਿਹੜਾ ਥੱਲੇ ਨੂੰ ਨੀਵਾਂ ਹੁੰਦਾ ਜਾਂਦਾ, ਨੀਵਾਂ ਹੁੰਦਾ ਜਾਂਦਾ ਆ। ਇਹ ਆ ਜਾਤ ਪਾਤੀ ਸਿਸਟਮ। ਤੇ ਗੁਰੂ ਸਾਹਿਬ ਨੇ ਸਾਨੂੰ ਸਿੱਖ, ਸਿੰਘ, ਕੌਰ, ਖਾਲਸਾ, ਡਿਗਨਿਟੀ, ਆਤਮ ਸਨਮਾਨ, ਅਣਖ ਤੇ ਗੈਰਤ ਦੇ ਸ਼ਬਦ ਦਿੱਤੇ ਹਨ। ਸਾਨੂੰ ਉਹਨਾਂ ਤੇ ਮਾਣ ਹੋਣਾ ਚਾਹੀਦਾ, ਸਾਨੂੰ ਉਹਨਾਂ ਤੇ ਮਾਣ ਕਰਨਾ ਚਾਹੀਦਾ ਆ। ਦੇਖੋ ਸਾਰੀ ਦੁਨੀਆ ਜਾਣਦੀ ਹੈ ਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਆ ਉਹ ਸਿੱਖ ਨਹੀਂ ਹੁੰਦਾ, ਠੀਕ ਨਹੀਂ? ਹਮਰੀ ਜਾਤ ਪਾਤ ਗੁਰ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ। ਤੇ ਜਿਹਦੀ ਜਾਤ ਹੁੰਦੀ ਆ ਉਹ ਸ਼ੂਦਰ ਹੁੰਦਾ ਆ। ਸ਼ੂਦਰ ਦੀਆਂ ਛੇ ਹਜ਼ਾਰ ਜਾਤਾਂ ਬਾਹਮਣ ਨੇ ਬਣਾਈਆਂ, ਸਿੱਖ ਦੀ ਤਾਂ ਕੋਈ ਜਾਤ ਹੀ ਹੈ ਨਹੀਂ ਗੀ। ਤੇ ਸਿੱਖ ਸ਼ਬਦ ਨਾਲ ਜਾਤੀ ਜਾਤੀ ਸੂਚਕ ਸ਼ਬਦ ਲਾ ਰਹੇ ਨੇ। ਬਾਬਾ ਸਾਹਿਬ ਅੰਬੇਡਕਰ ਜੀ ਨੇ ਵੀ ਜਾਤੀ ਸੂਚਕ ਸ਼ਬਦਾਂ ਦੇ ਉੱਪਰ ਇਸੇ ਕਰਕੇ ਪਾਬੰਦੀ ਲਗਾਈ ਸੀ, ਬੈਨ ਲਗਾਇਆ ਸੀ ਕਿ ਸਮਾਜ ਦੇ ਵਿੱਚ ਨਫ਼ਰਤ ਤੇ ਜ਼ਹਿਰ ਪੈਦਾ ਕਰਦੇ ਆ, ਸਮਾਜ ਦੇ ਵਿੱਚ ਭਾਈਚਾਰਕ ਸਾਂਝ ਨਹੀਂ ਬਣਨ ਦਿੰਦੇ।
ਪਰ ਇਹ ਲੋਕ ਸ਼ਰੇਆਮ ਕੋਈ ਜੱਟ ਮਹਾਸਭਾ, ਕੋਈ ਚਮਾਰ ਮਹਾਸਭਾ ਬਣਾ ਕੇ ਇਹ ਆਪੋ ਆਪਣੀ ਡਫਲੀ ਵਜਾ ਰਹੇ ਨੇ ਤੇ ਮਨੂਵਾਦੀ ਸਿਸਟਮ ਨੂੰ ਇਹ ਲੋਕ ਜਿਹੜੇ ਪ੍ਰਮੋਟ ਕਰ ਰਹੇ ਆ। ਤੇ ਇਹਨਾਂ ਜਾਤਾਂ ਦੇ ਅਰਥ ਜੇ ਕਿਤੇ ਤੁਸੀਂ ਦੇਖੋ, ਇੰਨੇ ਗੰਦੇ ਭੱਦੇ ਮਜ਼ਾਕੀਆ ਕਿਸਮ ਦੇ ਆ ਵੀਰੋ ਕਿ ਸ਼ਰਮ ਨਾਲ ਸਿਰ ਝੁਕ ਜਾਂਦਾ ਬੰਦੇ ਨੂੰ। ਤੇ ਜਿੱਦਾਂ ਹੁਣ ਨੀਰ ਸ਼ਬਦ ਤੋਂ ਬਾਹਮਣ ਨੇ ਝੀਰ ਬਣਾ ਦਿੱਤਾ, ਕੂੜ ਸ਼ਬਦ ਤੋਂ ਕੂੜਾ ਸ਼ਬਦ ਤੋਂ ਜਿਹੜੀ ਜਮਾਂਦਾਰਾਂ ਦੀ ਜਾਤ ਬਣਾ ਕੇ ਰੱਖ ਦਿੱਤੀ ਹੈ। ਤੇ ਇਦਾਂ ਹੀ ਜਿੱਦਾਂ ਜੱਟ ਦਾ ਮਤਲਬ ਜ਼ਮੀਨੀ ਟੱਟੂ ਹੁੰਦਾ, ਭਾਵ ਜ਼ਮੀਨ 'ਚ ਕੰਮ ਕਰਨ ਵਾਲਾ ਜਾਨਵਰ, ਜ਼ਮੀਨੀ ਟੱਟੂ। ਦੇਖੋ ਕਿੱਡੇ ਗੰਦੇ ਜਾਨਵਰਾਂ ਨਾਲ ਮਿਲਦੇ ਜੁਲਦੇ ਨਾਂ ਦੇ ਦਿੱਤੇ ਨੇ। ਜੂਲਾ ਸ਼ਬਦ ਤੋਂ ਬਾਹਮਣ ਨੇ ਜੁਲਾਹਾ ਬਣਾ ਦਿੱਤਾ, ਸੀਣ ਸ਼ਬਦ ਤੋਂ ਛੀਂਬਾ ਬਣਾ ਦਿੱਤਾ। ਇੱਕ ਕੰਜਰ ਜਾਤ ਜਾਤ ਦਾ ਨਾਂ, ਇੱਕ ਪਰਾਧਾ ਜਾਤ ਜਿਹੜੇ ਦਿਨ ਨੂੰ ਬਾਹਰ ਨਹੀਂ ਨਿਕਲ ਸਕਦੇ, ਉਹ ਕੁੱਜੇ ਥੁੱਕਣਾ ਪੈਂਦਾ ਉਹਨਾਂ ਨੂੰ, ਬਾਹਮਣ ਭਿੱਟਿਆ ਜਾਂਦਾ ਆ। ਤੇ ਕੁਛ ਕੁ ਜਾਤਾਂ ਦੇ ਅਰਥ ਵੀਰੋ ਬਿਲਕੁਲ ਹੀ ਨੌ ਜਿਹੜੇ ਉਹ ਗਾਲਾਂ ਹੀ ਆ, ਉਹ ਆਪਾਂ ਬੋਲ ਵੀ ਨਹੀਂ ਸਕਦੇ ਇੱਥੇ, ਠੀਕ ਨੇ। ਇਹ ਤਾਂ ਸਾਨੂੰ ਸੋਚਣਾ ਪਵੇਗਾ, ਜਾਗਣਾ ਪਵੇਗਾ ਕਿ ਭਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਿੱਖ ਹੋਣਾ ਚਾਹੀਦਾ, ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਇਹਦੇ ਵਿੱਚ ਇੱਥੇ ਹੁਣ ਸਾਡੇ ਜਿਹੜੇ ਲੋਕ ਦਰਅਸਲ ਉਹਨਾਂ ਦੀ ਅਣਖ ਤੇ ਗੈਰਤ ਜਿਹੜੀ ਮਰ ਚੁੱਕੀ ਹੈ। ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀਰੋ, ਸੋਚਣਾ ਚਾਹੀਦਾ। ਉੱਠੋ, ਜਾਗੋ ਖਾਲਸਾ ਜੀ, ਜਾਗੋ। ਲਾਹਨਤ ਆ ਓਏ, ਲਾਹਨਤ ਆ, ਲੱਖ ਲਾਹਨਤ ਆ।